ਨਗਰ ਨਿਗਮ ਪਟਿਆਲਾ ਦੇ ਅਧਿਕਾਰੀਆਂ ਦੇ ਵੱਲੋਂ ਅੱਜ ਸਨੋ ਰੋਡ ਉੱਤੇ ਲੱਕੜ ਮੰਡੀ ਦੇ ਵਿੱਚ ਲੈ ਕੇ ਉਸ ਸਮੇਂ ਹੰਗਾਮਾ ਹੋ ਗਿਆ, ਜਦ ਅਧਿਕਾਰੀਆਂ ਦੇ ਵੱਲੋਂ ਆਪਣੀ ਥਾਂ ਉੱਪਰ ਬੋਰਡ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਲੋਕਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਲੋਕਾਂ ਨੇ ਨਿਗਮ ਦੀ ਟੀਮ ਦਾ ਵਿਰੋਧ ਕੀਤਾ ਅਤੇ ਨਾਲ ਹੀ ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਵਿਧਾਇਕ ਅਜੀਤਪਾਲ ਸਿੰਘ ਕੋਹਲੀ, ਜਿਨ੍ਹਾਂ ਦੀ ਥਾਂ ਵੀ ਕਬਜ਼ੇ ਵਾਲੀ ਦੱਸੀ ਗਈ ਹੈ, ਉਸ ਨੂੰ ਖਾਲੀ ਕਰਵਾਇਆ ਜਾਵੇ। ਲੋਕਾਂ ਦਾ ਕਹਿਣਾ ਸੀ ਕਿ ਇਸ ਜਗ੍ਹਾ ਨੂੰ ਖਾਲੀ ਕਰਵਾਇਆ ਜਾਵੇ। ਇਸ ਤੋਂ ਬਾਅਦ ਗੁੱਸਾਏ ਲੋਕਾਂ ਨੇ ਨਗਰ ਨਿਗਮ ਦਾ ਵਿਰੋਧ ਕੀਤਾ। ਦੱਸ ਦਈਏ ਕਿ ਨਗਰ ਨਿਗਮ ਦੇ ਵੱਲੋਂ ਜਦ ਬੋਰਡ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਗੁੱਸਾਏ ਲੋਕਾਂ ਦੇ ਵੱਲੋਂ ਨਗਰ ਨਿਗਮ ਦਾ ਵਿਰੋਧ ਕੀਤਾ ਗਿਆ, ਬੋਰਡ ਨਹੀਂ ਲਗਾਉਣ ਦਿੱਤਾ ਗਿਆ ਅਤੇ ਇਸ ਤੋਂ ਬਾਅਦ ਨਗਰ ਨਿਗਮ ਦੇ ਨਾਲ ਨਾਲ ਵਿਧਾਇਕ ਦਾ ਵੀ ਵਿਰੋਧ ਕਰਨਾ ਲੋਕਾਂ ਨੇ ਸ਼ੁਰੂ ਕਰ ਦਿੱਤਾ।
ਸਟਾਰਟ ਕਰੋ ਜੀ।
ਇਹ ਸਰਦਾਰ ਇਹ ਐਮਐਲਏ ਸਾਹਿਬ ਹੈ ਜੀ।
ਇੱਕ ਨੰਬਰ ਕੋਹਲੀ ਟਰਾਂਸਪੋਰਟ ਹੈ। ਉਹ ਵੀ ਇਹੀ ਜਗ੍ਹਾ ਜੀ। ਉਹ ਇੱਕ ਨੰਬਰ ਹੈ, ਦੋ ਨੰਬਰ ਹੈ।
ਐਮਐਲਏ ਸਾਹਿਬ ਹੈ, ਉਹ ਵੀ ਇਹੀ ਜਗ੍ਹਾ 'ਚ ਬੈਠੇ ਹੈ।
ਚੁੱਪ ਹੋ ਜੀ, ਚੁੱਪ।
ਉਹਨਾਂ ਕੋਲ ਉਹ ਵੀ ਸਰਕਾਰ ਦੌਲਤ ਮਦਾਰ ਜਗ੍ਹਾ ਹੈ, ਇਹ ਵੀ ਸਰਕਾਰ ਦੌਲਤ ਮਦਾਰ ਜਗ੍ਹਾ ਹੈ। ਹੁਣ ਤੁਸੀਂ ਉੱਥੇ ਕਬਜ਼ਾ ਕਰ ਲਓ, ਉੱਥੇ ਕਰੋ ਪਹਿਲਾਂ, ਅਸੀਂ ਆਪੇ ਛੱਡ ਦਾਂਗੇ। ਜੇ ਸਾਡਾ ਲੀਡਰ ਹਾਰ ਗਿਆ, ਅਸੀਂ ਆਪੇ ਹਾਰ ਗਏ।
ਤੁਸੀਂ ਕਿੰਨੇ ਸਾਲ ਤੋਂ ਬੈਠੇ ਹੋ ਇੱਥੇ ਜੀ?
ਆ ਸਾਨੂੰ ਪੈਂਹਠ ਸਾਲ ਹੋ ਗਏ ਜੀ ਬੈਠਿਆਂ ਨੂੰ।
ਅੱਜ ਤੱਕ ਕੋਈ ਨੋਟਿਸ ਆਇਆ?
ਕੋਈ ਨੋਟਿਸ ਨਹੀਂ ਆਇਆ ਜੀ ਸਾਨੂੰ, ਕਾਰਪੋਰੇਸ਼ਨ ਦਾ ਕੋਈ ਬੰਦਾ ਨਹੀਂ ਆਇਆ। ਕੋਈ ਨੋਟਿਸ ਨਹੀਂ ਆਇਆ ਇਹਨਾਂ ਨੂੰ।
ਇਹਨਾਂ ਨੂੰ ਕਿੰਨੇ ਇਹਨਾਂ ਨੂੰ ਕਿੰਨੇ ਭੇਜੇ ਜੀ?
ਆ ਐਮਐਲਏ ਸਾਹਿਬ ਦੀ ਉਹ ਕੱਲ ਗੱਡੀ ਘੁੰਮਦੀ ਸੀ, ਮੈਨੂੰ ਦੱਸਿਆ ਬੰਦੇ ਨੇ ਹੁਣ।
ਕੇਸ ਕਿੰਨੇ ਟਾਈਮ ਤੋਂ ਚੱਲ ਰਿਹਾ ਜੀ?
ਕੋਈ ਕੇਸ ਨਹੀਂ ਚੱਲ ਰਿਹਾ ਜੀ,
ਇਹ ਜ-
ਇਹ ਜਿਹੜਾ ਇਹ-
ਕੇਸ ਪਾਇਆ ਵਾ ਇੱਕ ਬੰਦੇ ਨੇ ਹੋਰ ਅਦਾਲਤ 'ਚ ਕੇਸ ਪਾਇਆ ਵਾ।
ਇਹ ਜਗ੍ਹਾ ਖਾਲੀ ਜਗ੍ਹਾ ਖਾਲੀ ਕਿਉਂ ਕਰਵਾਈ ਜਾ ਰਹੀ ਹੈ?
ਪਤਾ ਨਹੀਂ ਜੀ ਕਿਉਂ ਇਹ ਆ ਕੇ ਧੱਕਾ ਕਰ ਰਹੇ ਹੈ।
ਜਿਹੜੀ ਤੁਹਾਡੇ
ਕੌਣ ਹੈ ਜੀ? ਉਹ ਮਾਰੇ ਉੱਨੀ ਸੌ ਬਾਹਠ ਦੇ ਲੋਕ ਬੈਠੇ ਆ।
ਇਹ ਸਾਨੂੰ ਨੋਟਿਸ ਦੇਣਗੇ, ਅਸੀਂ ਦਵਾਂਗੇ ਕੋਰਟ ਦੇ ਕਾਗਜ਼ ਇਹਨਾਂ ਨੂੰ। ਸਾਨੂੰ ਕੋਈ ਨੋਟਿਸ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਆ ਕੇ ਝੰਡੇ ਕੱਢਣ ਲੱਗੇ ਆ।
ਕਿਹੜੀ ਜਗ੍ਹਾ ਕਿਹੜੀ ਹੈ ਜੀ ਇਹ?
ਜਗ੍ਹਾ ਦਾ ਇਹ।
ਥੋੜਾ ਨਾ ਪ੍ਰੋਪਰ।